ਮੈਂ ਅਜੇ ਬੇਦੀ ਜੀ, ਲੋਕਲ ਪ੍ਰਧਾਨ ਸਫਾਈ ਸੇਵਕਾਂ ਦਾ ਜੀ।
ਅਜੇ ਕਿਸ ਤਰ੍ਹਾਂ ਤੁਸੀਂ ਹੜਤਾਲ ਕਰਾਈ ਹੈ, ਕੀ ਵਜ੍ਹਾ ਕਾਰਨ ਸੀ?
ਦੇਖੋ, ਇਹ ਜਿਹੜੀ ਅੱਜ ਰੈਲੀ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਸਾਰੇ ਭਾਰਤ ਦੇ ਵਿੱਚ ਗੱਲ ਫੈਲ ਰਹੀ ਹੈ, ਜਿਹੜੀ ਬਾਬਾ ਸਾਹਿਬ ਦੀ ਅੰਮ੍ਰਿਤਸਰ ਦੇ ਵਿੱਚ 26 ਤਰੀਕ ਨੂੰ, ਜਿਸ ਦਿਨ 26 ਤਰੀਕ ਨੂੰ ਸੰਵਿਧਾਨ ਲਿਖ ਕੇ ਦਿੱਤਾ ਬਾਬਾ ਸਾਹਿਬ ਨੇ, ਲਾਗੂ ਹੋਇਆ ਸੀਗਾ, ਉਸੇ ਦਿਨ ਦੇਖੋ ਇਹ ਕਿਸੇ ਜਿਹੜਾ ਇਹ ਬੰਦਾ ਫੜਿਆ ਗਿਆ ਅੰਮ੍ਰਿਤਸਰ ਦੇ ਵਿੱਚ, ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਛੇੜਖਾਨੀ ਕਰ ਰਿਹਾ ਹੈਗਾ, ਉਹਦੇ ਵਿੱਚ ਕੋਈ ਮਾਸਟਰਮਾਈਂਡ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇਕਰ ਜਿਹੜੇ ਉਹਦੇ ਮਾਸਟਰਮਾਈਂਡ ਨੇ, ਉਹਦੇ ਪਿੱਛੇ ਨੇ, ਜਿਨ੍ਹਾਂ ਨੇ ਇਹ ਛੇੜਖਾਨੀ ਕਰਾਈ ਹੈ, ਉਹਨਾਂ ਨੂੰ ਨਾ ਸਖਤ ਤੋਂ ਸਖਤ ਸਜ਼ਾ ਦਿੱਤੀ ਗਈ ਤੇ ਪੂਰਾ ਭਾਰਤ ਦੇਸ਼ ਬੰਦ ਹੋਣ ਦੀ ਵੀ ਅਸੀਂ ਐਲਾਨ ਕਰ ਦਾਂਗੇ। ਤੇ ਸਾਡੇ ਪੰਜਾਬ ਦੇ ਸਫਾਈ ਸੇਵਕਾਂ ਦੇ ਪ੍ਰਧਾਨ ਅਸ਼ੋਕ ਸਾਰੇਵਾਨ ਜੀ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਜੇਕਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਗਈ ਤੇ ਅਸੀਂ ਪੂਰੇ ਪੰਜਾਬ 'ਚ ਅਣਮਿੱਥੇ ਦੀ ਹੜਤਾਲ ਕਰਾਂਗੇ। ਪੂਰੇ ਸਫਾਈ ਸੇਵਕ ਸਾਡੇ ਹੁਣ ਬੈਠਣਗੇ ਕੰਮ ਛੱਡ, ਤੇ ਜਿਹੜੀ ਵੀ ਕੋਈ ਵੀ ਕਾਰਵਾਈ ਹੈ, ਅਸੀਂ ਸਖਤ ਤੋਂ ਸਖਤ ਆਪਣਾ ਪੂਰੇ ਸ਼ਹਿਰ ਦੇ ਵਿੱਚ ਗੰਦ ਫੈਲਾਵਾਂਗੇ। ਉਹਨਾਂ ਨੂੰ ਪਤਾ ਵੀ ਜਿਹੜੀ ਸਫਾਈ ਸੇਵਕ ਦੀ ਹੜਤਾਲ ਹੈ, ਉਹ ਪੂਰੇ ਸ਼ਹਿਰ 'ਚ ਇੱਕ ਹਵਾ ਬਣ ਕੇ ਫੈਲੇਗੀ ਤੇ ਉਹਨਾਂ ਨੂੰ ਜਿਹੜੀ ਸਜ਼ਾ ਅਸੀਂ ਬੇਨਤੀ ਕਰ ਰਹੇ ਹਾਂ, ਉਹਨੂੰ ਦਿੱਤੀ ਜਾਵੇ।
ਮੈਂ ਰਵੀ ਚਾਵਲਾ ਜੀ, ਭਗਵਾਨ ਵਾਲਮੀਕੀ ਰਮਾਇਣ ਭਵਨ ਸਰੋਵਰ ਤੋਂ। ਮੇਰੇ ਨਾਲ ਸ਼ਕਤੀ ਜੀ ਸੀ, ਦਰਸ਼ਨ ਕਾਂਗੜ ਜੀ, ਰਮੇਸ਼ ਬੌਧ ਜੀ, ਸੁਰੇਸ਼ ਬੇਦੀ ਜੀ ਤੇ ਭਾਰਤ ਬੇਦੀ ਜੀ, ਸਫਾਈ ਯੂਨੀਅਨ ਦੇ ਚੇਅਰਮੈਨ ਜ਼ਿਲ੍ਹੇ ਦੇ, ਤੇ ਵਪਾਰ ਮੰਡਲ ਵੱਲੋਂ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਵਕੀਲ ਸਾਹਿਬ ਪਹਿਲਾਂ ਕਹਿ ਕੇ ਗਏ ਨੇ। ਤੇ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਇਹ ਰੋਸ਼ ਹੈ, ਹੁਣ ਜਿੱਥੇ ਕਿ ਦੋ ਇਹੋ ਜਿਹੇ ਦਿਨ ਹੁੰਦੇ ਨੇ, 15 ਅਗਸਤ ਔਰ 26 ਜਨਵਰੀ, ਜਿੱਥੇ ਕਿ ਮੇਨ ਪ੍ਰਸ਼ਾਸਨ ਵੱਲੋਂ ਫੁੱਲ ਅਲਰਟ ਹੁੰਦਾ, ਹਰ ਜਗ੍ਹਾ ਤੇ, ਹਰ ਗਲੀ ਸ਼ਹਿਰ ਦੇ ਵਿੱਚ ਪੁਲਿਸ ਨੇ ਆਪਣਾ ਆਪਣਾ ਜਗ੍ਹਾ ਸਾਂਭੀ ਹੁੰਦੀ ਹੈ ਵੀ ਕੋਈ ਗਲਤ ਅਨਸਰ ਐਸੇ ਕੰਮ, ਉਸੇ ਦਿਨ ਹੀ ਇਹ ਘਟਨਾ ਵਾਪਰਨੀ ਸਭ ਤੋਂ ਮਾੜੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਅੱਖਾਂ ਦੇ ਅੱਗੇ ਇਹ ਘਟਨਾ ਬਕਾਇਦਾ ਚੌਂਕ ਦੇ ਵਿੱਚ, ਜਿੱਥੇ ਕਿ ਹਰ ਦਰਸ਼ਨ ਜੀ ਨੇ ਕਿਹਾ, ਹਰ ਦੇਵੀ ਦੇਵਤੇ ਦੀ, ਕਿਸੇ ਗੁਰੂ ਪੀਰਾਂ ਦੀ ਮੂਰਤੀ ਲੱਗੀ ਹੁੰਦੀ ਹੈ, ਉਸ ਤੋਂ ਬਾਅਦ ਇਹ ਘਟਨਾ ਘਟੇ ਤਾਂ ਮਾੜੀ ਗੱਲ ਹੈ। ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਸਾਡੇ ਨੱਕ ਦੇ ਨੀਚੇ ਇਹ ਐਡਾ ਵੱਡਾ ਕਾਂਡ ਹੋਇਆ ਹੈ, ਤਾਂ ਇਹ ਬਹੁਤ ਮਾੜਾ ਕਾਂਡ ਹੈ। ਇਹਨੂੰ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਅਧਿਕਾਰਾਂ ਦੇ ਵਿੱਚ ਲੈ ਕੇ ਇਹਨੂੰ ਸੋਚਣਾ ਚਾਹੀਦਾ ਵੀ ਸਾਡੇ ਤੋਂ ਕਿੱਥੇ ਚੂਕ ਹੋਈ ਹੈ ਤੇ ਇਹਦੇ ਉੱਤੇ ਪੂਰਾ ਧਿਆਨ ਦਿੱਤਾ ਜਾਵੇ ਵੀ ਇਹ ਕਿੱਥੋਂ ਸ਼ੁਰੂ ਹੋਈ ਹੈ, ਇਹ ਕਿੱਥੋਂ ਇਹ ਨੌਜਵਾਨ ਨੂੰ ਭੜਕਾਇਆ ਗਿਆ, ਕਿੱਥੋਂ ਸ਼ੁਰੂ ਕਰਿਆ ਗਿਆ, ਤਾਂ ਕਿ ਇਸ ਦੇ ਉੱਤੇ ਪੂਰੀ ਖੋਜ ਤੇ ਉਹ ਚੱਲਣੀ ਚਾਹੀਦੀ ਹੈ। ਮੈਂ ਸਭ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਸ ਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ, ਤਾਂ ਕਿ ਇਹ ਜਿਹੜਾ ਰੋਸ਼ ਵੀ ਜਿਹੜੇ ਪੰਜਾਬ ਵਿੱਚ ਚੱਲ ਰਿਹਾ, ਇਹ ਸ਼ਾਂਤੀਮਈ ਤਰੀਕੇ ਨਾਲ ਹੈ। ਜੇ ਅੱਜ ਇਹ ਪੰਜਾਬ ਵਿੱਚ ਹੈ ਤਾਂ ਦੂਸਰੀ ਸਟੇਟਾਂ 'ਚ ਵੀ ਬਾਬਾ ਅੰਬੇਡਕਰ ਸਾਹਿਬ ਦੇ ਅਨੁਯਾਈ ਹੈਗੇ ਨੇ, ਤਾਂ ਉਹਨਾਂ ਨੂੰ ਦਿਲ ਤੇ ਵੀ ਬਹੁਤ ਠੇਸ ਪਹੁੰਚੇਗੀ। ਜੇ ਉਹ ਇਹ ਇੰਡੀਆ ਲੈਵਲ ਤੇ ਪਹੁੰਚ ਗਿਆ ਤਾਂ ਸਰਕਾਰ ਨੂੰ ਜਵਾਬ ਦੇਣਾ ਬਹੁਤ ਮੁਸ਼ਕਿਲ ਹੋ ਜਾਣਾ।
Thank you.